ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਸੋ ਗੁਰ ਉਪਦੇਸਿਆ, ਮੈਂ ਤੈਸੋ ਕਹਿਆ ਪੁਕਾਰ। ਨਾਨਕ ਕਹੈ ਸੁਨ ਰੇ ਮਨਾ, ਕਰ ਕੀਰਤਨ ਹੋਈ ਉਧਾਰ। ਨਾਨਕ ਕਹੈ ਸੁਨ ਰੇ ਮਨਾ, ਕਰ ਕੀਰਤਨ ਹੋਈ ਉਧਾਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਆਨੰਦ ਮਾਣਦੇ ਹੋਏ ਸਤਸੰਗੀ ਜਨੋ, ਲੜੀਵਾਰ ਸ਼ਬਦ ਦੌਰਾਨ ਉਸ ਮਾਲਕ ਦੇ ਚਰਨਾਂ ਦੀ ਹਾਜ਼ਰੀ ਭਰ ਰਹੇ ਹੋ। ਫਤਿਹ ਦੀ ਸਾਂਝ ਪਾਈਏ ਜੀ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪਾਵਨ ਸ਼ਬਦ ਸਰਵਣ ਕਰੀਏ ਜੀ, ਉਪਰੰਤ ਪਾਵਨ ਸ਼ਬਦ ਦੀ ਵਿਚਾਰ, ਭਾਵ ਅਰਥ ਸਮਝਣ ਦਾ ਯਤਨ ਕਰਾਂਗੇ। ਪਾਤਸ਼ਾਹ ਦੀ ਕਿਰਪਾ ਕਰਨ, ਸੁਰਤ ਜੋੜਨ ਦਾ ਯਤਨ ਕਰੀਏ ਜੀ। ਸੋ ਸਰਵਣ ਕਰੀਏ ਭਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਅਤਿ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ। ਮਿਰਤਕ ਕਹੀਐ ਨਾਨਕਾ, ਜਿਹ ਪ੍ਰੀਤ ਨਹੀਂ ਭਗਵੰਤ। ਪੌੜੀ। ਗੰਗਾ ਖਟ ਸ਼ਾਸਤਰ ਹੋਈ ਗਿਆਤਾ, ਪੂਰਕ ਕੁੰਭਕ ਰੇਚਕ ਕਰ ਮਾਤਾ। ਗਿਆਨ ਧਿਆਨ ਤੀਰਥ ਇਸਨਾਨੀ, ਸੋਮ ਪਾਕ ਅਪਰਸ ਉਦਿਆਨੀ। ਰਾਮ ਨਾਮ ਸੰਗ ਮਨ ਨਹੀਂ ਹੇਤਾ, ਜੋ ਕਛ ਕੀਨੋ ਸੋ ਅਨੀਤਾ। ਵਾਤੀ ਊਤਮ ਗਨੋ ਚੰਡਾਲਾ, ਨਾਨਕ ਜਿਹ ਮਨ ਬਸੈ ਗੋਪਾਲਾ।
ਸਤਸੰਗੀ ਜਨੋ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਇਸ ਪਾਵਨ ਸ਼ਬਦ ਨੂੰ ਗਉੜੀ ਬਾਵਨ ਅੱਖਰੀ ਦੀ ਪਾਵਨ ਬਾਣੀ ਦੇ ਵਿੱਚ ਉਚਾਰਿਆ। ਆਪਾਂ ਸਰਵਣ ਕੀਤਾ ਅੱਜ ਸ਼ਲੋਕ। ਸ਼ਲੋਕ ਇੱਕ ਛੰਦ ਦਾ ਨਾਮ ਹੈ। ਪਾਤਸ਼ਾਹ ਜੀ ਸਮਝਾ ਰਹੇ ਹੈ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ। ਭਾਵੇਂ ਮਨੁੱਖ ਕਿੰਨਾ ਵੀ ਸੁੰਦਰ ਹੋਵੇ, ਬਹੁਤ ਜ਼ਿਆਦੇ, ਅਤ ਦਾ ਮਤਲਬ ਬਹੁਤ ਜ਼ਿਆਦਾ ਸੁੰਦਰ ਹੋਵੇ, ਕੁਲੀਨ ਉੱਚੀ ਕੁਲ ਦਾ ਵੀ ਕਿਉਂ ਨਾ ਹੋਵੇ, ਚਤਰ ਚਤਰ ਚਲਾਕ ਹੋਵੇ, ਆਪਣੇ ਆਪ ਨੂੰ ਸਿਆਣਾ ਮੰਨਦਾ ਹੋਵੇ, ਮੁਖ ਗਿਆਨੀ, ਮੁਖ ਦੇ ਵਿੱਚੋਂ ਗਿਆਨ ਦੀਆਂ ਗੱਲਾਂ ਲੋਕਾਂ ਨੂੰ ਸੁਣਾਉਣ ਦਾ ਜਿਹਦੇ ਕੋਲ ਤਜਰਬਾ ਹੋਵੇ, ਧਨਵੰਤ। ਗੁਰੂ ਪਾਤਸ਼ਾਹ ਜੀ ਕਹਿੰਦੇ ਜੇ ਉਹ ਬਹੁਤ ਵੱਡਾ ਅਮੀਰ ਹੈ, ਧਨਵੰਤ ਹੈ, ਮਾਇਆਧਾਰੀ ਹੈ, ਪਾਤਸ਼ਾਹ ਜੀ ਕਹਿੰਦੇ ਮਿਰਤਕ ਕਹੀਐ ਨਾਨਕਾ ਜਹ ਪ੍ਰੀਤ ਨਹੀਂ ਭਗਵੰਤ। ਹੇ ਨਾਨਕ, ਜਿਨ੍ਹਾਂ ਲੋਕਾਂ ਦੀ ਪਰਮਾਤਮਾ ਦੇ ਨਾਲ ਪ੍ਰੀਤ ਨਹੀਂ ਹੈ, ਉਹ ਤਾਂ ਆਤਮਿਕ ਤੌਰ ਤੇ ਖਤਮ ਹੋ ਚੁੱਕੇ ਹੈ। ਭਾਵੇਂ ਕਿੰਨੀ ਸੁੰਦਰਤਾ ਹੋਵੇ, ਕਿੰਨੀ ਉੱਚੀ ਕੁਲ ਦੇ ਹੋਣ, ਕਿੰਨੇ ਗਿਆਨੀ ਹੋਣ, ਕਿੰਨੇ ਚਲਾਕ ਹੋਣ, ਕਿੰਨੇ ਅਮੀਰ ਹੋਣ, ਜੇ ਪਰਮਾਤਮਾ ਦੇ ਨਾਲ ਪ੍ਰੀਤ ਨਹੀਂ ਹੈ ਤੇ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਕਹਿੰਦੇ ਫਿਰ ਤਾਂ ਗੱਲ ਹੀ ਨਿਬੜੀ। ਕਹਿਣ ਲੱਗੇ ਉਹਨਾਂ ਨੂੰ ਜਿਉਂਦੇ ਨਹੀਂ ਕਿਹਾ ਜਾ ਸਕਦਾ। ਐ ਸਮਝ ਲਓ ਕਿ ਤੁਰੀਆਂ ਫਿਰਦੀਆਂ ਲਾਸ਼ਾਂ ਹਨ ਜੇ ਪਰਮਾਤਮਾ ਦੇ ਨਾਲ ਪਿਆਰ ਨਹੀਂ ਹੈ। ਇਸ ਕਰਕੇ ਪ੍ਰਾਣੀ ਦਾ ਪਰਮਾਤਮਾ ਦੇ ਨਾਲ ਪਿਆਰ ਹੋਣਾ ਚਾਹੀਦਾ ਹੈ। ਪ੍ਰਾਣੀ ਗੁਰੂ ਦੇ ਨਾਲ ਜੁੜੇ, ਗੁਰੂ ਤੋਂ ਪਤਾ ਲੱਗਦਾ ਪਿਆਰ ਕਿਵੇਂ ਕਰਨਾ ਹੈ। ਪੌੜੀ ਗੰਗਾ ਖਟ ਸ਼ਾਸਤਰ ਹੋਈ ਗਿਆਤਾ। ਗੰਗਾ ਅਰਥ ਵਰਤ ਕੇ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ ਭਾਵੇਂ ਕੋਈ ਪ੍ਰਾਣੀ ਗੰਗਾ ਖਟ ਸ਼ਾਸਤਰ ਹੋਈ ਗਿਆਤਾ, ਖਟ ਦਾ ਮਤਲਬ ਛੇ, ਸ਼ਾਸਤਰ ਛੇ ਮੰਨੇ ਜਾਂਦੇ। ਭਾਵੇਂ ਕੋਈ ਛੇ ਸ਼ਾਸਤਰਾਂ ਦਾ ਗਿਆਤਾ ਹੋਵੇ, ਉਹਨੂੰ ਛੇ ਸ਼ਾਸਤਰਾਂ ਦਾ ਗਿਆਨ ਹੋਵੇ, ਪੂਰਕ ਕੁੰਭਕ ਰੇਚਕ ਕਰਮਾਤਾ, ਉਹਨੂੰ ਪ੍ਰਾਣ ਸਾਹ ਤਾਂ ਚੜ੍ਹਾਉਣੇ ਆਉਂਦੇ ਹੋਣ, ਰੋਕਣੇ ਆਉਂਦੇ ਹੋਣ, ਕੁੰਭਕ ਦਾ ਮਤਲਬ ਰੋਕਣੇ ਆਉਂਦੇ ਹੋਣ, ਰੇਚਕ ਅਤੇ ਉਤਾਰਨੇ ਵੀ ਆਉਂਦੇ ਹੋਣ, ਉਹਦੇ ਕੋਲ ਇਹ ਤਜਰਬਾ ਹੋਵੇ, ਇਹੋ ਜਿਹੇ ਸਾਰੇ ਕਰਮ ਕਾਂਡ ਜਾਣਦਾ ਹੋਵੇ। ਪਾਤਸ਼ਾਹ ਜੀ ਕਹਿਣ ਲੱਗੇ, ਗਿਆਨ ਧਿਆਨ ਤੀਰਥ ਇਸਨਾਨੇ, ਭਾਵੇਂ ਉਹ ਗਿਆਨ ਚਰਚਾ ਕਰਨ ਦੇ ਵਿੱਚ ਨਿਪੁੰਨ ਹੋਵੇ, ਉਹ ਚੁੰਝ ਗਿਆਨੀ ਹੋਵੇ, ਧਿਆਨ ਸਮਾਧੀਆਂ ਲਾ ਲਾ ਕੇ ਭਾਵੇਂ ਉਹ ਧਿਆਨ ਵੀ ਟਿਕਾਉਣ ਜਾਣਦਾ ਹੋਵੇ, ਜਿੰਨੀਆਂ ਮਰਜ਼ੀ ਬਗਲੇ ਦੀ ਤਰ੍ਹਾਂ ਸਮਾਧੀ ਲਾਈ ਜਾਵੇ, ਤੀਰਥਾਂ ਤੇ ਜਾ ਕੇ ਇਸ਼ਨਾਨ ਵੀ ਕਰਦਾ ਹੋਵੇ, ਲੱਖਾਂ ਤੀਰਥਾਂ ਤੇ ਉਹਨੇ ਇਸ਼ਨਾਨ ਕਰ ਲਿਆ ਹੋਵੇ। ਸੋਮ ਪਾਕ ਅਪਰਸ ਉਦਿਆਨੇ, ਸੋਮ ਪਾਕ ਭਾਵ ਕਿ ਆਪਣੇ ਆਪ ਨੂੰ ਉੱਚੀ ਜਾਤ ਵਾਲਾ ਸਮਝ ਕੇ ਅਤੇ ਕਿਸੇ ਦੇ ਹੱਥੋਂ ਪੱਕਿਆ ਪ੍ਰਸ਼ਾਦਾ ਵੀ ਨਾ ਛਕਦਾ ਹੋਵੇ ਵੀ ਇਹ ਨੀਵੀਂ ਜਾਤ ਦੇ ਆ, ਮੈਂ ਉੱਚੀ ਜਾਤ ਵਾਲਾ ਹਾਂ, ਮੈਂ ਤਾਂ ਆਪੇ ਬਣਾ ਕੇ ਖਾਊਂ, ਬੜੇ ਖਾਂਦੇ ਫਿਰਦੇ ਆ। ਇਹ ਗੱਲਾਂ ਖਤਮ ਕਰਨ ਵਾਸਤੇ ਗੁਰੂ ਸਾਹਿਬ ਜੀ ਨੇ ਲੰਗਰ ਦੀ ਮਰਿਆਦਾ ਤਿਆਰ ਕੀਤੀ, ਪਰ ਅੱਜ ਵੀ ਬੜੇ ਇਸ ਤਰ੍ਹਾਂ ਕਰੀ ਜਾਂਦੇ ਆ। ਸੋਮ ਪਾਕ ਆਪਣੇ ਹੱਥੀਂ ਪ੍ਰਸ਼ਾਦਾ ਬਣਾ ਕੇ ਖਾਣ ਤੇ ਉਹ ਖਾਣ ਨੂੰ ਪਹਿਲ ਦਿੰਦਾ ਹੋਵੇ। ਅਪਰਸ ਭਾਵੇਂ ਗੁਰੂ ਘਰ ਦੇ ਵਿੱਚ ਗੁਰੂ ਦੇ ਗਿਆਨ ਮੁਤਾਬਕ ਉੱਚੀ ਨੀਵੀਂ ਜਾਤ ਕੋਈ ਨਹੀਂ, ਪਰ ਉਹ ਕਰਮਕਾਂਡੀ ਮਨੁੱਖ, ਆਪਣੇ ਆਪ ਨੂੰ ਗਿਆਨੀ ਸਮਝਣ ਵਾਲਾ ਮਨੁੱਖ, ਜਿਹਨੂੰ ਸੰਸਾਰ ਦੇ ਲੋਕ ਨੀਵੀਂ ਜਾਤ ਵਾਲਾ ਕਹਿੰਦੇ ਹੋਣ, ਉਹਦੇ ਨਾਲ ਜਾਣੀ ਅਪਰਸ ਉਹ ਤੋਂ ਉਹਦੇ ਨਾਲ ਛੂਹਣ ਤੋਂ ਵੀ ਡਰਦਾ ਹੋਵੇ ਵੀ ਮੈਂ ਜਿਹਨੂੰ ਹੱਥ ਮਿਲਾ ਲਿਆ ਪਤਾ ਨਹੀਂ ਮੈਂ ਪਿੱਟਿਆ ਜਾਵਾਂਗਾ। ਆਪਣੇ ਜਾਣੀ ਇੰਨੀ ਸੁੱਚਮ ਰੱਖਦਾ ਹੋਵੇ, ਉਦਿਆਨੀ ਤੇ ਜੰਗਲਾਂ ਦੇ ਵਿੱਚ ਰਹਿੰਦਾ ਹੋਵੇ। ਪਾਤਸ਼ਾਹ ਜੀ ਕਹਿੰਦੇ, ਰਾਮ ਨਾਮ ਸੰਗ ਮਨ ਨਹੀਂ ਹੇਤਾ। ਜੇ ਉਸ ਪ੍ਰਾਣੀ ਦਾ ਪਰਮਾਤਮਾ ਦੇ ਨਾਮ ਦੇ ਨਾਲ ਪਿਆਰ ਨਹੀਂ ਹੈ, ਹੇਤਾ ਦਾ ਮਤਲਬ ਪਿਆਰ, ਪਿਆਰ ਨਹੀਂ ਹੈ। ਜੋ ਕਛ ਕੀਨੋ ਸੋ ਅਨੇਤਾ। ਪੰਜਵੇਂ ਪਾਤਸ਼ਾਹ ਕਹਿੰਦੇ ਲਿਖ ਕੇ ਗਰੰਟੀ ਲੈ ਲਓ, ਉਹ ਜਿੰਨੇ ਵੀ ਕਰਮ ਕਾਂਡ ਕਰਦਾ ਹੈ, ਲੋਕ ਵਿਖਾਵੇ ਦੇ ਧਾਰਮਿਕ ਕੰਮ ਕਰਦਾ ਹੈ, ਮਹਾਰਾਜ ਕਹਿੰਦੇ ਜੋ ਕਛ ਕੀਨੋ ਸੋ ਅਨੇਤਾ। ਅਨੇਤਾ ਦਾ ਭਾਵ ਕਿ ਸਾਰੇ ਬੇਅਰਥ ਹਨ। ਕਿਸੇ ਇਸ ਤਰ੍ਹਾਂ ਦੇ ਕਰਮ ਕਾਂਡ ਦਾ ਰੱਬ ਦੀ ਦਰਗਾਹ ਦੇ ਵਿੱਚ ਕਾਣੀ ਕੌਡੀ ਮੁੱਲ ਨਹੀਂ ਪੈਂਦਾ।
ਨਹੀਂ ਪੈਂਦਾ। ਤੇ ਫਿਰ ਪ੍ਰਸ਼ਨ ਕਰਤਾ ਨੇ ਕਿਹਾ, ਮਹਾਰਾਜ ਜੀ, ਤੁਸੀਂ ਕਿਹਨੂੰ ਚੰਗਾ ਸਮਝਦੇ ਹੋ? ਗੁਰੂ ਪੰਜਵੇਂ ਪਾਤਸ਼ਾਹ ਕਹਿੰਦੇ, ਵਾ ਤੇ ਊਤਮ ਗਨੋ ਚੰਡਾਲਾ। ਕਹਿੰਦੇ ਮੈਂ ਤਾਂ ਇਹੋ ਜਿਹੇ ਪਖੰਡੀ ਦੇ ਨਾਲੋਂ, ਕਰਮ ਕਾਂਡੀ ਦੇ ਨਾਲੋਂ ਉਸ ਪ੍ਰਾਣੀ ਨੂੰ ਉੱਤਮ ਸਮਝਦਾ ਹਾਂ ਜਿਹਨੂੰ ਲੋਕ ਚੰਡਾਲ ਕਹਿੰਦੇ ਨੇ, ਜਿਹਨੂੰ ਸਮਾਜ ਦੇ ਲੋਕ ਜਾਣੇ ਸ਼ੂਦਰ ਜਾਂ ਨੀਵੀਂ ਜਾਤ ਵਾਲਾ ਕਹਿੰਦੇ ਹੋਣ। ਗੁਰੂ ਘਰ ਵਿੱਚ ਅੱਗੇ ਵੀ ਆਪਾਂ ਗੱਲ ਕੀਤੀ ਹੈ, ਕਿਤੇ ਕੋਈ ਜਾਤ ਪਾਤ ਦੀ ਗੱਲ ਨਹੀਂ ਚੱਲਦੀ, ਸਾਰਿਆਂ ਨੂੰ ਬਰਾਬਰਤਾ ਮਿਲਦੀ ਹੈ। ਪਰ ਸਮਾਜ ਜਿਨ੍ਹਾਂ ਨੂੰ ਨੀਵੀਂ ਜਾਤ ਵਾਲਾ ਕਹਿੰਦਾ ਹੈ, ਪਾਤਸ਼ਾਹ ਕਹਿੰਦੇ ਮੈਂ ਉਹਨਾਂ ਨੂੰ ਉੱਤਮ ਪ੍ਰਾਣੀ ਸਮਝਦਾ ਹਾਂ। ਨਾਨਕ ਜਿਹ ਮਨ ਬਸੇ ਗੋਪਾਲਾ, ਹੇ ਨਾਨਕ, ਜਿਸ ਪ੍ਰਾਣੀ ਦੇ ਮਨ ਵਿੱਚ ਉਸ ਗੋਪਾਲ ਪਰਮਾਤਮਾ ਧਰਤੀ ਦੇ ਰਕਸ਼ਕ ਦਾ ਪਵਿੱਤਰ ਨਾਮ ਵਸ ਜਾਂਦਾ ਹੈ, ਉਹਦੀ ਯਾਦ ਵਸ ਜਾਂਦੀ ਹੈ, ਕਿੱਡੀ ਨੀਵੀਂ ਜਾਤ ਦਾ ਹੋਵੇ, ਕਿੱਡਾ ਭਾਵੇਂ ਉਹ ਅਨਪੜ੍ਹ ਹੈ, ਭਾਵੇਂ ਉਹਨੂੰ ਲੋਕ ਮੈਲਾ ਕਚੈਲਾ ਕਹਿੰਦੇ ਹੋਣ, ਕੋਈ ਵੀ ਉਹਦੇ ਤੇ ਦੂਸ਼ਣ ਕਿਉਂ ਨਾ ਲੱਗਦਾ ਹੋਵੇ, ਪਰ ਜੇ ਉਹਦੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਵਸਦਾ ਹੈ, ਪੰਜਵੇਂ ਪਾਤਸ਼ਾਹ ਕਹਿੰਦੇ ਮੈਂ ਉਸ ਪ੍ਰਾਣੀ ਨੂੰ ਕਰਮ ਕਾਂਡੀ ਨਾਲ, ਪਖੰਡੀ ਦੇ ਨਾਲ ਉੱਤਮ ਸਮਝਦਾ ਹਾਂ। ਇਸ ਕਰਕੇ ਇਹ ਗੁਰੂ ਦਾ ਬਖਸ਼ਿਆ ਸਿਧਾਂਤ ਹੈ। ਅਸੀਂ ਕਰਮ ਕਾਂਡੀ ਬਣ ਗਏ, ਅਸੀਂ ਗੁਰੂ ਦੇ ਉਪਦੇਸ਼ ਤੋਂ, ਸਿਧਾਂਤ ਤੋਂ ਲੱਖਾਂ ਕੋਹਾਂ ਦੂਰ ਚਲੇ ਗਏ। ਪਰ ਸਿੱਖੀ ਇਹ ਨਹੀਂ ਕਿ ਕਿਸੇ ਨਾਲ ਨਫ਼ਰਤ ਕਰਨੀ, ਸਿੱਖੀ ਵਿਖਾਵੇ ਦੀ ਨਹੀਂ, ਸਿੱਖੀ ਕਮਾਉਣ ਦੀ ਹੈ। ਸੋ ਸਮਾਂ ਸਮਾਪਤ ਹੋ ਚੁੱਕਾ ਹੈ, ਹੋਈਆਂ ਭੁੱਲਾਂ ਦੀ ਮਾਫੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।